ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ,
ਮਿੱਤਰ ਪਿਆਰਾ ਨਾਨਕ ਜੀ। ਵਾਹਿਗੁਰੂ ਜੀ।
ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹ ਪਾਤਸ਼ਾਹ, ਨਿਹਚਲ ਚੌਰ ਛੱਤ। ਪੌੜੀ ਵੱਡੀ ਵੱਡਾ ਭਾਰ ਤੇਰਾ ਮਰਤਬਾ, ਰੰਗ ਰੰਗ ਨਿਰਜਲ ਕਰਤਬਾ, ਜੀ ਅੰਦਰ ਜੀਉ ਸਭ ਜਾਣਦਾ, ਸਭ ਤੇਰੇ ਵਸ ਤੇਰਾ ਕਰਤਾ। ਤੇਰੇ ਘਰ ਆਨੰਦ ਉਦੈ ਤੁਧ ਘਰ, ਮਾਨਸ ਕਰੇ ਰਤਨਾ ਪਿਆਰ।
ਨਾਮ ਸਰਕਾਰ ਮਨੂਰ
ਦਿਸੈ ਜਗ ਕਤਾ,
ਨਾਨਕ ਦਾਸ ਦਾਸ ਤੁਧ ਆਗਿਆ ਬਿਨ ਵਰਤਾ ਬਿਨ ਵਰਤਾ।
ਪੌੜੀ ਵੱਡੀ ਵੱਡਾ ਭਾਰ ਤੇਰਾ ਮਰਤਬਾ, ਰੰਗ ਰੰਗ ਏਕ ਨਾਮ ਜਪਨ ਕਰਤਬਾ। ਜੀ ਅੰਦਰ ਜੀਉ ਸਭ ਕਿਛ ਜਾਣ ਲਾ, ਸਭ ਕਿਛ ਤੇਰੇ ਵਸ ਤੇਰਾ ਕਰ ਭਲਾ। ਤੇਰੇ ਕਰ ਆਨੰਦ ਵਧਾਈ ਤੁਧ ਘਰ, ਮਨ ਤਤੇ ਜਪਣਾ ਆਪ ਜਰ ਸਰ।